ਸਾਡੇ ਯਾਰ ਇੱਕ ਸਰ ਜੀ ਸਾਡੇ ਨਾਲ ਪਹਿਲਾ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੋ ਸਾਡੀ ਖਬਰ 메ਨ ਰੋਡ ਤੇ ਚਲਾਓ ਇਹਨੂੰ ਬਹੁਤ ਅਖਾਇਆ ਸਾਡੇ ਜਿਹੜੇ ਇੱਕ ਜਗਾੜੂ ਰੇੜੇ ਹਨ ਜੀ ਇਹ ਬਹੁਤ ਸਾਨੂੰ ਦਿੱਕਤ ਕਰ ਰਿਹਾ ਹੈ ਮੋਟਰਸਾਈਕਲ ਦੇ ਪਿੱਛੇ ਜਗਾੜੂ ਰੇੜੇ ਲਾ ਕੇ ਮਾਲ ਦੀ ਟੋਆ ਟੋਾਈ ਕੀਤੀ ਜਾਂਦੀ ਆ ਉਹਨਾਂ ਜਰੀਆ ਟਰਾਂਸਪੋਰਟ ਨੂੰ ਬਹੁਤ ਫਰਕ ਪੈਂਦਾ ਬਹੁਤ ਜ਼ਿਆਦਾ ਥਕਾ ਹੁੰਦਾ ਹੈ ਠੀਕ ਹੈ ਜੀ ਜਦੋਂ ਅਸੀਂ ਇੱਕ ਮੋਟਰਸਾਈਕਲ ਤੇ ਤਿੰਨ ਬੰਦੇ ਬੈੰਨੇ ਆ ਜੀ ਠੀਕ ਹੈ ਜੀ ਤਿੰਨ ਬੰਦੇ ਬਹਿ ਕੇ ਸਾਡਾ ਚਲਾਨ ਹੁੰਦਾ ਉਹਦੇ ਵਿੱਚ ਜਗਾੜੂ ਰੇੜਾ ਲਾ ਕੇ ਉਹਨੂੰ ਮਾਲਟੋ ਆਟੋਾਈ ਵਾਦ ਕੀਤਾ ਜਾਂਦਾ ਹੈ 20 20 ਬੰਦੇ 20 20 25 25 ਬੰਦੇ ਬਿਠਾ ਕੇ ਉਹਤੇ ਲੋੜੇ ਜਾਂ ਲੋਡ ਕਰਕੇ ਬੰਦੇ ਢੋਂਦੇ ਆ ਸਾਰੇ ਢੋਂਦੇ ਆ ਜੀ ਉਹਦੇ ਵਿੱਚ ਕੀ ਹੈ ਕਿ ਸਾਡੇ ਜਿਹੜੇ ਟੈਕਸ ਪਾਸਿੰਗ ਉਹ ਇਹਨਾਂ ਦੇ ਕੰਮ ਕਰਕੇ ਸਾਡਾ ਕੰਮ ਸਾਰਾ ਹੀ ਖਰਾਬ ਹੋ ਗਿਆ ਜੀ ਅਸੀਂ ਸਰਕਾਰ ਨੂੰ ਟੈਕਸ ਪਾਸਿੰਗ ਅਸੀਂ 50 50000 ਰੁਪਇਆ ਸਾਲ ਦਾ ਸਾਰਾ ਦਿੰਨੇ ਆ ਗੱਡੀਆਂ ਦਾ ਠੀਕ ਹੈ ਜੀ ਇਹ ਕੋਈ ਜਿਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈਗਾ ਕੋਈ ਆਰ ਸੀ ਨਹੀਂ ਹੈਗੀ ਕੋਈ ਪਰਮਿਸ਼ਨ ਨਹੀਂ ਹੈਗੀ ਜੀ ਇਹ ਬਿਨਾ ਸਾਰੇ ਪੇਪਰਾਂ ਤੋਂ ਬਗੈਰ ਉੱਤੇ ਹੀ ਗੱਡੀਆਂ ਚਲਾਉਂਦੇ ਆ ਜੀ ਦੁਕਾਨਦਾਰ ਤੋਂ ਕੋਈ ਬਿੱਲ ਨਹੀਂ ਦੋ ਨੰਬਰ ਦਾ ਮਾਲ ਸਾਰੇ ਠੋਈ ਜਾਂਦੇ ਆ ਕੋਈ ਭਾਈ ਤੁਸੀਂ ਬਾਅਦ ਚ ਬੋਲੋ ਪਹਿਲੇ ਇਹ ਕਹਿਣਾ ਸੋਲੋ ਕੋਈ ਵੀ ਜਦੋਂ ਦੁਕਾਨਦਾਰ ਕੋਈ ਮਾਲ ਲਾਦਾ ਆ ਉਹਦੇ ਤੇ ਗੱਡੀ ਨੰਬਰ ਪੈਂਦਾ ਜੀ ਇੱਕ ਪੇ ਇਹ ਮਾਲ ਇੱਥੋਂ ਇੱਥੇ ਜਾ ਰਿਹਾ ਜੀ ਇਹਨਾਂ ਦਾ ਕੋਈ ਵੀ ਨੰਬਰ ਨਹੀਂ ਪੈਂਦਾ ਹੈਗਾ ਨਾ ਇਹਨਾਂ ਕੋ ਆਰਸੀ ਆ ਨਾ ਇਹਨਾਂ ਕੋ ਲਾਇਸੈਂਸ ਆ 100% ਤਾਂ ਸਾਰੇ ਜਿੰਨੇ ਵੀ ਮੋਟਰਸਾਈਕਲ ਚੋਰੀ ਦੇ ਆ ਜਿਹੜੇ ਜਿਗਾੜ ਬਣਾ ਬਣਾ ਕੇ ਨਾ ਇਹ ਸਾਡਾ ਸਾਰਾ ਕੰਮ ਟਰਾਂਸਪੋਰਟ ਦਾ ਸਾਰਾ ਹੀ ਖਤਮ ਕਰ ਰਹੇ ਆ ਇਸ ਕਰਕੇ ਅਸੀਂ ਬੇਨਤੀ ਕਰਦੇ ਆਂ ਸਰਕਾਰ ਨੂੰ ਪੇ ਸਾਡਾ ਇਹ ਜਿਗਾੜੂ ਜਿਹੜਾ ਪੂਰੀ ਤਰ੍ਹਾਂ ਬੰਦ ਕੀਤਾ ਜਾਵੇ ਜਦ ਕਿ ਸਾਡੇ ਕੋਲ ਹਾਈ ਕੋਰਟ ਸੜਕੋ ਪੂਰੀਆਂ ਹਿਟਾ ਲਗੀਆਂ ਹੋਈਆਂ ਆ ਅਸੀਂ ਹਾਈ ਕੋਰਟ ਤੋਂ ਜਿਹੜਾ ਕੋਰਟ ਆ ਕੋਰਟ ਦੇ ਵਿੱਚ ਉਹ ਅਸੀਂ ਜਿੱਤ ਚੁੱਕੇ ਆ ਇਹ ਕੇਸ ਪੰਜਾਬ ਸਰਕਾਰ ਸਾਡੀ ਸੁਣਾਈ ਨਹੀਂ ਕਰ ਰਹੀ ਹੈਗੀ ਇਸ ਕਰਕੇ ਅਸੀਂ ਬਾਰ ਬਾਰ ਇੱਥੇ ਧਰਨੇ ਲਾਉਨੇ ਆ ਡੀਸੀ ਨੂੰ ਮੰਗਵਤਾ ਦਿੰਨੇ ਆ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਦੂਜੀ ਗੱਲ ਇਹ ਆ ਜੀ ਸਾਡੇ ਜਿਹੜੇ ਟੈਕਸ ਆ ਮੇਨ ਸਾਡੇ ਜਿਹੜਾ ਟੈਕਸ ਪਹਿਲਾਂ ਰੈਗ ਆਪਣਾ ਤੋਜ਼ਾਰ ਦੇ ਕਿ ਕੁਆਟਰ ਦੇ ਕੁਆਟਰ ਤਿੰਨ ਮਹੀਨੇ ਤਿੰਨ ਮਹੀਨੇ ਪੇ ਹੁੰਦੇ ਸੀਗੇ ਜਿਹੜਾ ਬੰਦਾ ਤਿੰਨ ਮਹੀਨੇ ਗੱਡੀ ਚਲਾ ਕੇ ਦੋ ਮਹੀਨੇ ਆਪਾਂ ਉਹਦੀ ਉਹਦੀ ਟੈਕਸ ਨਹੀਂ ਤਾਰ ਸਕਦਾ ਜੀ ਤੇ ਉਹ 5 ਸਾਲ ਦਾ ਕਿੱਥੋਂ ਤਾਰ ਦੋਗੇ ਸਾਨੂੰ ਇਹ ਨਹੀਂ ਸਾਨੂੰ ਲੈਟਰ ਦਿੱਤੇ ਆ ਵੀ ਜਿਹੜੇ ਗੱਡੀਆਂ ਟੈਕਸ ਪੇਪਰ ਪੂਰੇ ਕਰਨੇ ਆ ਉਹ ਸਾਲ ਦੇ ਪੂਰੇ ਕਰੋ ਸਾਲ ਦਾ ਜਿਹੜਾ ਬੰਦਾ 2 ਮਹੀਨੇ ਕੰਮ ਕਰਕੇ ਨਹੀਂ ਟੈਕਸ 2000 ਰੁਪਏ ਦੇ ਸਕਦਾ ਉਹ ਸਾਲ ਦਾ ਕਿੱਥੋਂ ਦੇਊਗਾ ਜੀ ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਜਗਾੜੂ ਰੇੜੇ ਪੀਟਰ ਇੰਜਨ ਜੋ ਵੀ ਹੈਗੇ ਜਗਾੜੂ ਜਿਹੜੇ ਸਾਰਾ ਕੁਝ ਬੰਦ ਹੋਣੇ ਚਾਹੀਦੀ ਹੈ ਜੀ ਇਹ ਰਿਕਸ਼ੇ ਜੀ ਇਹ ਰਿਕਸ਼ੇ ਤੇ ਆਟੋ ਵਾਲੇ ਇਹ ਸਾਡੀ ਢਵਾ ਢੋਈ ਸਾਰੀ ਇਹੀ ਕਰਦੇ ਆ ਜੀ ਅਸੀਂ ਨਵੇਂ ਸ਼ਹਿਰ ਦੇ ਸਾਰੇ ਡੀਸੀ ਦਫ਼ਤਰਾਂ ਨੂੰ ਸਾਰਿਆਂ ਨੂੰ ਹੀ ਮੰਗ ਪੱਤਰ ਦੇ ਚੁੱਕੇ ਆ ਸਾਡੀ ਕੋਈ ਸੁਣਾਵੀ ਨਹੀਂ ਹੁੰਦੀ ਹੈਗੀ ਜੇ ਸਾਡੀ ਸਾਡੀ ਯੂਨੀਅਨ ਕਿਹੜੀ ਹੈ ਜੀ ਸਾਡੀ ਹੈਗੀ ਹੈ ਜੀ ਸ਼ਹੀਦ ਭਗਤ ਸਿੰਘ ਮਿਨੀ ਟ੍ਰਾਂਸਪੋਰਟ ਯੂਨੀਅਨ ਐਸੋਸੀਏਟਾ ਕਿਹੜੇ ਵੀਕਲ ਹੁੰਦੇ ਜੀ ਇਹਦੇ ਵਿੱਚ ਇਹਦੇ ਵਿੱਚ ਛੋਟਾ ਆਤੀ ਹੁੰਦਾ ਜੀ ਅਮਿੰਦਰਾ ਬੇਕਅਪ ਹੁੰਦੀ ਹੈ ਜੀ ਅਮਿੰਦਰਾ ਬਲੇਰੋ ਹੁੰਦੀ ਹੈ ਜੀ ਸਾਰੀਆਂ ਇਹਦੇ ਵਿੱਚ ਆਉਂਦੀਆਂ ਜੀ ਹਾਂ ਜੀ ਜਿਹੜੇ ਡਰਾਈਵਰ ਤੁਸੀਂ ਇਕੱਠੇ ਹੋਏ ਸ਼ਹਿਰ ਦੇ ਆ ਜਾਂ ਸ਼ਹਿਰੋਂ ਨਹੀਂ ਇਹ ਸਾਡੇ ਬਲਾਚੌਰ ਦੇ ਪ੍ਰਧਾਨ ਆਏ ਹੋਏ ਆ ਜੀ ਗੜ ਸ਼ੰਕਰ ਦੇ ਪ੍ਰਧਾਨ ਵੀ ਆਏ ਹੋਏ ਆ ਰਾਹੋਂ ਦੇ ਵੀ ਆਏ ਹੋਏ ਆ ਤੇ ਆਪਣੇ ਬੰਗਿਆਂ ਦੇ ਪ੍ਰਧਾਨ ਵੀ ਆਏ ਆ ਤੇ ਸਾਡੇ ਜਿਹੜੀ ਮੈਂਬਰ ਕਮੇਟੀ ਬਣੀ ਹੋਆ ਆ ਸਾਡੇ ਨਵੇਂ ਸ਼ਹਿਰ ਦੀ ਸ਼ੀਤ ਭਗਤ ਸਿੰਘ ਦੀ ਉਹ ਵੀ ਸਾਰੀ ਇਕੱਠੀ ਹੋ ਕੇ ਇੱਥੇ ਆਈ ਹੋਈ ਹੈ ਜੇ ਸਾਡੀ ਅੱਜ ਮੰਗ ਪੂਰੀ ਨਾ ਹੋਈ ਜੀ ਅਸੀਂ ਫਿਰ ਤੋਂ ਵੱਧ ਤੋਂ ਵੱਧ ਚੜ ਕੇ ਅਸੀਂ ਇਹ ਮੋੜ ਕੇ ਫਿਰ ਬੜੇ ਧਰਨੇ ਲਾਵਾਂਗੇ ਜੀ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਮੰਗ ਪੱਤਰ ਦੇਣਾ ਹੈ ਜੀ ਡੀਸੀ ਸਾਹਿਬ ਨੂੰ ਇਹ ਦੁਖੀ ਹੋਏ ਆ ਰੋਟੀ ਤੋਂ ਵੀ ਅਵਾਜ਼ਾਰ ਹੋਏ ਹੋ ਆ ਇਹ ਸਾਡੇ ਸਾਹਮਣੇ 20 ਵੀ ਬੋਰੀਆਂ ਕਣਕ ਦੀਆਂ ਸਰੀਆ ਕੋਈ ਨਾ ਕੋ ਬੈਲ ਨਹੀਂ ਹੁੰਦਾ ਕੋਈ ਕੋਈ ਵਾਸਤਾ ਨਹੀਂ ਇਹ ਟੌਰ ਨਾ ਜਾਂਦੇ ਆ ਦੱਸ ਕੇ ਜਾਂਦੀ ਆ ਵੀ ਸੰਤ ਡੀਸੀ ਦਾ ਆਰਡਰ ਆ ਸੀ ਤਾਂ ਇੱਦੇ ਟੋਣਾ ਮਾਰ ਦੱਸੋ ਕਿਹੜਾ ਆਰਡਰ ਆ ਅਸੀਂ ਗਰੀਬ ਆਦਮੀ ਕੋਈ ਵੀ ਬੰਦਾ ਕਹੇ ਵੀ ਕਿਸੇ ਤੋਂ ਕਹਿਤ ਨਹੀਂ ਨਿਕਲਦੀ ਕਰਾਇਮ ਹੀ ਨਹੀਂ ਚੱਲਦਾ ਸਾਡੇ ਦਾ ਘਰ ਦਾ ਕਰਾਇਆ ਵੀ ਕਹਿੰਦਾ ਕਰਾਇਮ ਹੀ ਨਹੀਂ ਨਿਕਲਦਾ ਹੈਗਾ ਅਸੀਂ ਗਰੀਬ ਆਪਾਂ ਦੀ ਬੇਨਤੀ ਕੀਤੀ ਜਾਂਦੀ ਜਾਵੇ ਸਾਡੀ ਸੁਣਾਈ ਡੀਸੀ ਸਾਹਿਬ ਕਰਨ ਮੰਗਾ ਤੁਹਾਡੀ ਜਿਹੜੀ ਮੁੱਖ ਮੰਗ ਜਿਹੜੀ ਹੈਗੀ ਮੁੱਖ ਮੰਗ ਤੁਹਾਡੀ ਮੁੱਖ ਮੰਦਾ ਜਿਗਾੜੂ ਰੇੜੇ ਬੰਦ ਹੋਣੇ ਚਾਹੀਦੇ ਆ ਨਾ ਕੋ ਟੈਕਸ ਦਿੰਦੇ ਆ ਨਾ ਕੋ ਬਿੱਲ ਕਟਾਉਂਦੇ ਆ ਕਿਸੇ ਚੀਜ਼ ਦਾ 20 20 ਬੰਦੇ 25 25 ਬੰਦੇ ਲੱਦ ਕੇ ਤੁਰਿਓ ਆ ਇਹ ਦੁਕਾਨਦਾਰਾਂ ਨਾਲ ਰੱਖਸ਼ੇ ਮੂਰੇ ਦਿੱਤੇ ਹੋ ਆ ਬਣਾ ਬਣਾ ਕੇ ਜਗਾੜੂ ਡੇੜੇ ਜਿਹੜਾ ਇਹ 500 ਦਾ ਕੰਮ ਆ 100 ਦੇ ਵਿੱਚ ਕਰੀ ਜਾਂਦੇ ਆ ਜਗਾੜੂ ਡੇੜੇ ਜਿਹੜੇ ਬਣਾਉਂਦੇ ਆ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਹਾਂਜੀ ਹਾਂਜੀ ਉਹਨਾਂ ਤੋਂ ਉਹਨਾਂ ਤੋਂ ਪਹਿਲੀ ਹੋਣੀ ਚਾਹੀਦੀ ਆ ਜੀ ਉਹ ਕਹਿੰਦੇ ਅਸੀਂ ਰਿਸਾਂਸ ਬਣਾਇਓ ਆ ਦੱਸੋ ਕਿਹੜੇ ਰਿਸਾਂਸ ਬਣਾਇਓ ਆ ਦੱਸਣ ਗਵਰਨਮੈਂਟ ਨੂੰ ਨਾ ਕੋ ਟੈਕਸ ਦਿੰਦੇ ਉਹਨਾਂ ਨੂੰ ਘੇਰਦੇ ਨਹੀਂ ਸਾਨੂੰ ਰੇ ਕੋ ਪੁਲਿਸ ਵਾਲਾ ਘੇਰ ਜਾਂਦਾ ਜੀ ਸਹਿਬਾਨ ਅਨੁਸਾਰ ਹਨ ਜੀ ਸਤਿ ਸ੍ਰੀ ਅਕਾਲ ਜੀ ਅਸੀਂ ਜੀ ਗੱਲ ਇਹ ਕਰਨੀ ਚਾਹੁੰਦੇ ਅਸੀਂ ਬਕਾਇਦਾ ਸਰ ਜੀ ਇਹ ਜਗਾੜੂ ਰੇੜੇ ਵਾਲਿਆਂ ਤੋਂ ਬਹੁਤ ਤੰਗ ਪਰੇਸ਼ਾਨ ਹੈ ਜੀ ਇਹ ਸਾਨੂੰ ਬਹੁਤ ਮਤਲਬ ਘਾਟਾ ਆਉਂਦਾ ਜੀ ਦੇਖਿਆ ਜਾਵੇ ਤਾਂ ਸਾਡੇ ਬਲਾਚੌਰ ਇਲਾਕੇ ਵਿੱਚ ਵੀ ਸਾਡੇ ਨਵਾਂ ਸ਼ਹਿਰ ਵੀ ਬਲਕੇ ਇੱਧਰ ਵੀ ਸਾਰੇ ਪਾਸੇ ਭਾਜੀ ਨਵੇਂ-ਨਵੇਂ ਟਰੈਲੀਆਂ ਲਵਾ ਕੇ ਨਵੇਂ-ਨਵੇਂ ਗੱਡੀਆਂ ਤਿਆਰ ਕਰਾ ਕੇ ਆਪਣਾ ਇਹ ਰਿਆਰ ਚਲਾ ਰਹੇ ਆ ਸਾਡੇ ਭਾਜੀ ਸੋਚਿਆ ਜਾਵੇ ਸਾਡੇ ਕੋ ਗੱਡੀ ਕਮ ਸੇ ਕਮ 100 200 ਗੱਡੀ ਸਾਡੇ ਬਲਾਚੌਰ ਵੀ ਆ ਅਸੀਂ ਇਹਨਾਂ ਨੂੰ ਗਵਰਨਮੈਂਟ ਨੂੰ ਟੈਕਸ ਵੀ ਪ੍ਰੋਵਾਈਡ ਕਰ ਰਹੇ ਆ ਤੇ ਉਸ ਤੋਂ ਇਲਾਵਾ ਪਾਸਿੰਗ ਵੀ ਦੇ ਰਹੇ ਆ ਅਨਿਸ਼ੋਰ ਛਾਂ ਖਰਚੇ ਸਾਨੂੰ ਜੀ ਇੱਕ ਸਾਲ ਦਾ ਕਮ ਸੇ ਕਮ ਮੰਨ ਕੇ ਚੱਲੋ ਜੀ 50000 ਰੁਪਏ ਖਰਚਾ ਪੈਂਦਾ ਜੀ ਉਸ ਦੇ ਬਾਅਦ ਵਿੱਚ ਵੀ ਸਾਡੇ ਕੋਲ ਕੋਈ ਗੱਡੀ ਦਾ ਮਤਲਬ ਕੰਮ ਨਹੀਂ ਜੀ ਅਸੀਂ ਬੇਲੇ ਖੜ ਕੇ ਜਾ ਰਹੇ ਜੀ ਇਹ ਢੇੜੇ ਲਾਂਦੇ ਜੀ 4 4 5 5 ਢੇੜੇ ਲਾਂਦੇ ਜੀ ਡੇਲੀ ਦੇ ਜੀ ਕਣਕਾਂ ਦੇ ਜਾ ਰਹੇ ਜੀ ਹੋਰ ਜੀ ਪੈ ਪਟੋਆ ਟਵਾਈ ਟੈਂਕੀਆਂ ਤੱਕ ਸਭ ਕੁਝ ਜੀ ਇਹ ਮਤਲਬ ਕੁਛ ਨਹੀਂ ਸਾਡੇ ਲਈ ਇਹਨਾਂ ਨੇ ਛੱਡਿਆ ਜੀ ਇਸ ਟਾਈਮ ਅਸੀਂ ਮਤਲਬ ਇੰਨੇ ਤੰਗ ਹੋ ਕੇ ਪਰੇਸ਼ਾਨ ਹੋ ਕੇ ਹੁਣ ਅਸੀਂ ਇੱਥੇ ਮੰਗ ਪੱਤਰ ਦੇਣ ਆਏ ਆ ਜੀ ਕਿਉਂਕਿ ਜਿਸ ਕਰਕੇ ਹੁਣ ਜੋ ਸੋਚ ਆਵੇ ਸਾਡੀਆਂ ਗੱਡੀਆਂ ਦੇ ਵਿੱਚ ਕਈ ਬੰਦੇ ਆ ਜਿਨ੍ਹਾਂ ਦੇ ਸਾਡੇ ਕੋਲ ਕਿਸ਼ਤਾਂ ਚੱਲ ਰਹੀਆਂ ਜੀ ਮਤਲਬ ਖਾਣ ਨੂੰ ਕੁਛ ਨਹੀਂ ਆ ਅਗਲੇ ਦੇ ਪਹਿਲਾਂ ਕਿਸ਼ਤ ਦਾ ਅਗਲਾ ਕਰੇ ਜੀ ਦੂਆ ਜੀ ਫਿਰ ਬਾਅਦ ਵਿੱਚ ਆਪਣੇ ਡਰਾਈਵਰੀ ਦਾ ਤੇਲ ਪਾਣੀ ਖਰਚਾ ਜੀ ਸਾਰਾ ਕੁਝ ਬਹੁਤ ਔਖਾ ਹੋਇਆ ਪਿਆ ਇਸ ਕਰਕੇ ਅਸੀਂ ਦਾ ਇਹੀ ਮੰਗ ਪੱਤਰ ਦੇਣਾ ਹੈ ਵੀ ਸਰ ਜੀ ਸਾਡੀ ਸੁਣਵਾਈ ਵੱਧ ਤੋਂ ਵੱਧ ਕੀਤੀ ਜਾਵੇ ਸੀਐਮ ਸਾਹਿਬ ਤੱਕ ਸਾਡੀ ਆਵਾਜ਼ ਜਾਵੇ ਜੀ ਕਿਉਂਕਿ ਅਸੀਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੋ ਕੇ ਇੱਥੇ ਪਹੁੰਚੇ ਜੀ ਬੜੀ ਮਿਹਰਬਾਨੀ ਜੀ ਤੁਹਾਡਾ ਧੰਨਵਾਦ ਜੀ ਮੈਂ ਪ੍ਰਧਾਨ ਨਿਰਮਲ ਸਿੰਘ ਜੀ ਹੱਤ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਜਿਹੜੇ ਸਾਡੇ ਖਬਰੇ ਕਰਨ ਆਏ ਆ ਅਸੀਂ ਭਾਈ ਜਗਾੜੂ ਰੇੜੇ ਤੋਂ ਸਰਕਾਰ ਤੋਂ ਬਹੁਤ ਤੰਗ ਹੈ ਤੇ ਸਾਡੂ ਜਗਾੜੂ ਰੇੜੇ ਬੰਦ ਕੀਤੇ ਜਾਣ ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਮੰਗ ਪੱਤਰ ਇਹ ਦੇਣ ਆਇਆ ਕਿ ਸਾਡੇ ਇੱਕ ਤਾਂ ਪਹਿਲਾਂ ਜਗਾੜੂ ਜਿਹੜੇ ਬੰਦ ਕੀਤੇ ਜਾਣ ਈ ਰਿਕਸ਼ਾ ਆਟੋ ਸਾਡੇ ਪੂਰਾ ਸਮਾਂ ਢੋ ਰਹੇ ਆ ਸਾਨੂੰ ਕੋਈ ਕੰਮ ਨਹੀਂ ਆ ਸਾਡੇ ਗੱਡੀਆਂ ਦੇ ਟੈਕਸ ਪਾਸਿੰਗ ਟੁੱਟ ਗਏ ਆ ਮੇਨ ਸਾਡੀ ਮੰਗ ਇਹ ਆ ਵੀ ਜਦ ਤੱਕ ਜਗਾੜੂ ਜਿਹੜੇ ਨਹੀਂ ਬੰਦ ਹੁੰਦੇ ਸਾਡੇ ਜਿੰਨੇ ਗੱਡੀਆਂ ਦੇ ਟੈਕਸ ਪਾਸਿੰਗ ਟੁੱਟ ਗਏ ਆ ਉਹ 24 25 ਤੱਕ ਸਾਰੇ ਮਾਫ ਕੀਤੇ ਜਾਣ ਅੱਗੇ ਤੋਂ ਸਰਕਾਰ ਨੂੰ ਅਸੀਂ ਟੈਕਸ ਦੇਵਾਂਗੇ ਕੋ ਬੰਦਿਆਂ ਤੋਂ ਵੈਨਰ ਪੈਸੇ ਉਹਨਾਂ ਦੇ ਹੀ ਹੋਣੇ ਵਿਗਾੜੂ ਗੜੇ ਨੇ ਐਨਾ ਕੰਮ ਤੋੜ ਦਿੱਤਾ ਕਿ ਕੋ ਗੱਡੀ ਵਾਲਾ ਟੈਕਸ ਕਿੱਥੇ ਦੇਊਗਾ ਪਾਸੇ ਕਿੱਥੋਂ ਕਰਾਗਾ ਇੰਸ਼ੋਰਸ ਕਿੱਥੋਂ ਕਰਾਊਗਾ ਨਿਆਣੇ ਕਿੱਥੋਂ ਪਾਲੂਗਾ ਇਹ ਕਰਕੇ ਸਾਡੀ ਪਰਜੋਰ ਮੰਗ ਹੈ ਟੈਕਸ ਪਾਸੇ ਜਿਹੜੀਆਂ ਕਿਤੇ ਮੇਰੇ ਵੀ ਦੇ ਟੁੱਟ ਗਈਆਂ ਆ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਉਹਨਾਂ ਨੂੰ ਮਾਫ਼ ਕੀਤਾ ਜਾਵੇ ਅਗੇ ਤੋਂ ਦੁਬਾਰਾ ਟੈਕਸ ਜਮ੍ਹਾਂ ਹੋਣਗੇ ਜੋ ਗ੍ਰੀਨ ਟੈਕਸ ਕੀਤਾ ਹੈ ਸਾਲ ਦਾ ਜਮ੍ਹਾਂ ਕਰਾਉਣ ਵਾਸਤੇ ਉਹ ਬੰਦਾ ਨਹੀਂ ਦੇ ਸਕਦਾ ਦੁਬਾਰਾ ਜਿਹੜਾ ਪਹਿਲਾ ਕਾਨੂੰਨ ਚੱਲਦਾ ਸੀ ਤਿੰਨਾਂ ਮਹੀਨੇ ਛੇ ਮਹੀਨੇ ਕੋ ਬੰਦਾ ਕਰਾ ਸਕਦਾ ਉਹਨ ਕਾਨੂੰਨ ਨੂੰ ਲਾਗੂ ਕੀਤਾ ਜਾਵੇ ਇਹ ਸਾਡਾ ਮੰਗ ਪੱਤਰ ਹੈ ਪਾਰਲੀ ਪਰ ਜੋਰ ਸਰਕਾਰ ਨੂੰ ਅਪੀਲ ਹੈ ਸਾਡੀ ਮੰਗ ਤੇ ਗੌਰ ਕੀਤਾ ਜਾਵੇ ਜਿਗਾਰੂ ਜਿਹੜੇ ਬੰਦ ਕੀਤੇ ਜਾਣ ਧੰਨਵਾਦ